ਲਓ ਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਫਿਲਹਾਲ ਅੱਜ ਆਉਣੀ ਆ ਮਸ਼ੀਨ, ਇੱਕ ਟਰਾਲੀ ਆ ਖੜੀ ਆ, ਇੱਕ ਆ ਦੇ ਤੇ ਇੱਕ ਉਹ ਖੱਤੇ 'ਚ ਖੜੀ ਆ। ਆ ਫਾਰਮ ਟਰੈਕ ਮਗਰ ਪਾਉਂਦੇ ਆ ਟਰਾਲੀ ਅੱਧੇ ਘੰਟੇ ਤੱਕ। ਲਓ ਜੀ, ਫਿਲਹਾਲ ਆਪਾਂ ਆਏ ਸੀਗੇ ਇੱਧਰ ਭਈਆਂ ਦੀ ਚਾਹ ਫੜਾਉਣ, ਇੱਧਰ ਬਾਸਮਤੀ ਝਾੜਨ ਲੱਗੇ ਹੋਏ ਨੇ ਨਾ। ਕਹਿੰਦੇ ਲਓ ਜੀ, ਫਿਲਹਾਲ ਟਰਾਲੀ ਪਾ ਲਈ ਸੀਗੀ ਤੇ ਹੁਣ ਚੱਲਦੇ ਆ। ਮਸ਼ੀਨ ਆਉਂਦੀ ਸੀ, ਮੈਨੂੰ ਆਏ ਸੀ ਪਹਿਲਾਂ ਆਹ ਵਾਲੇ ਵੱਢਣੇ ਨੇਗੇ, ਤੇ ਜਦ ਨੂੰ ਮਸ਼ੀਨ ਫਿਰ ਉੱਥੇ ਹੀ ਨੇੜੇ ਚੱਲਦੀ ਸੀ ਨਾ, ਤੇ ਉੱਥੇ ਚੱਲਦੇ ਆ ਫਿਰ। ਹੁਣ ਸਕੂਲ ਕੋਲੇ ਆ ਉਹ, ਇੱਧਰ ਹੀ ਆ ਨੇੜੇ ਹੀ ਇੱਥੋਂ ਵੀ, ਉੱਥੇ ਚੱਲਦੇ ਆ ਹੁਣ। ਕਰੋ ਬੈਠ। ਲਓ ਜੀ, ਮਸ਼ੀਨ ਚੱਲੀ ਜਾਂਦੀ ਆ, ਹੁਣੀ ਆਈ ਹੋਈ ਆ ਹਜੇ, ਤੇ ਆਪਾਂ ਟੈਂਕ ਦਾ ਹਾਰਨ ਜਿਹਾ ਮਾਰਦਾ, ਆਪਾਂ ਖਿੱਚਦੇ ਆ ਟਰੈਕਟਰ। ਲਓ ਜੀ, ਪਹਿਲਾ ਟੈਂਕ ਪੈਣ ਲੱਗ ਗਿਆ ਫਿਲਹਾਲ, ਤੇ ਇਹ 'ਚ ਤਾਂ ਮੈਨੂੰ ਲੱਗਦਾ ਠੀਕ ਨਿਕਲਦੀ ਜੀ, ਕਿਉਂਕਿ ਇੱਕ ਗੇੜਾ ਲਾ ਕੇ ਭਰ ਗਿਆ ਟੈਂਕ। ਨਹੀਂ ਜਿਵੇਂ ਆਪਾਂ ਪਹਿਲਾਂ ਵੱਢੀ ਆ, ਉਦੋਂ ਭਰਦਾ ਨਹੀਂ ਸੀ ਇੱਕ ਗੇੜਾ ਲਾ ਕੇ। ਕਹਿੰਦੇ ਲਓ ਜੀ, ਦੂਜਾ ਟੈਂਕ ਪੈਂਦਾ ਫਿਲਹਾਲ, ਪੱਲੀਆਂ ਹੀ ਦੱਬੀ ਜਾਣਗੀਆਂ ਹੁਣ। ਲਓ ਜੀ, ਤੀਜਾ ਟੈਂਕ ਪੈਣ ਲੱਗਿਆ ਫਿਲਹਾਲ। ਟਰਾਲੀ ਐਸੇ ਲਿਆਉਣੀ ਪੈਣੀ ਆ ਹੋਰ ਇਹ 'ਚ। ਦੇਖਦੇ ਆ ਹੁਣ, ਦੋ ਕੁ ਟੈਂਕ ਪੈਣਗੇ ਮੇਰੇ ਹਿਸਾਬ ਨਾਲ। ਵੀਡੀਓ ਇਹ ਟਰਾਲੀ ਕਿੱਡੀ ਲੱਗਦੀ ਆ, ਆਹ ਤੇ ਏਡੀ ਹੈ ਨਹੀਂ, ਜਿਵੇਂ ਹੁਣ ਦੇਖਣ 'ਚ ਲੱਗਦੀ ਆ, ਵੀਡੀਓ 'ਚ ਐਂ ਲੱਗਦਾ ਵੀ ਤਿੰਨ ਚਾਰ। ਫਿਲਹਾਲ ਹੋ ਗਈ ਫੁੱਲ, ਇਹਨੂੰ ਕੱਢਦੇ ਆ ਬਾਹਰ ਤੇ ਉਹ ਟਰਾਲੀ ਭਰਦੇ ਆ ਹੁਣ। ਜੀ ਟੀਸੀ ਫੁੱਲ ਕੱਢਤੀ, ਇੱਕ ਵਾਰ ਲੋਡ ਕਰਦੀ ਆ ਲੁੱਲੇ ਨੇ, ਬਸ ਟਰੈਕਟਰ ਕੱਢਦੇ ਆ ਫਿਰ ਇੱਥੋਂ। ਹੋਰ ਤੁਹਾਨੂੰ ਲਓ ਜੀ, ਫਿਲਹਾਲ ਟਰਾਲੀ ਇੱਥੇ ਲਾ ਦਈਏ ਹਜੇ ਤਾਂ ਫਿਲਹਾਲ ਇੱਥੇ ਲਾਈਏ, ਕਿਉਂਕਿ ਬਾਕੀ ਫਿਰ ਉਹ ਕਰਨੀ ਹੈ ਨਾ ਟਰਾਲੀ ਬਾਅਦ ਚੋਂ ਖਾਲੀ। ਹੁਣ ਪਹਿਲਾਂ ਸੀਗੀ ਵੀ ਸਾਰੀ ਵਢਾ ਲਈਏ, ਤੇ ਸਾਰੀ ਧਾਰ ਤਾਂ ਨਹੀਂ ਵਢਾ ਰਹੇ ਹੈਗੇ, ਟਰਾਲੀ ਨਹੀਂ ਮਿਲ ਰਹੀਆਂ ਹੈਗੀਆਂ। ਤੇ ਫਿਲਹਾਲ ਤਿੰਨ ਚਾਰ ਟਰਾਲੀਆਂ ਮਿਲੀਆਂ ਨੇ ਆਪਾਂ ਨੂੰ, ਉਹਨਾਂ ਸਰਨਾ ਨਹੀਂ, ਫਿਰ ਆਹ ਖਾਲੀ ਕਰਕੇ ਆਵਾਂਗੇ, ਫਿਰ ਬਾਕੀ ਆਪਾਂ ਕੱਲ੍ਹ ਨੂੰ ਵਢਾ ਲਾਂਗੇ, ਥੋੜ੍ਹੀ ਜਿਹੀ ਰਹਿ ਜੂਗੀ, ਕੱਲ੍ਹ ਨੂੰ ਵਢਾ ਕੇ ਚੱਲ ਫਿਰ ਆਪਣਾ ਕੰਮ ਮੁੱਕ ਗਿਆ। ਹੁਣ ਇੱਕ ਟਰਾਲੀ ਮੈਂ ਇੱਥੇ ਕੱਢ ਕੇ ਹੋਰ ਪਾ ਕੇ ਲਿਆਉਣਾ ਵਾ। ਆਹ ਟਰੈਕਟਰ ਹੁਣ ਆਪਾਂ ਜਿੱਥੇ ਬਾਸਮਤੀ ਵੱਢਦੇ ਉੱਥੇ ਛੱਡ ਕੇ ਆਉਣੇ, ਛੱਡ ਕੇ ਫਿਰ ਡੈਡੀ ਮੈਨੂੰ ਲੈ ਜਾਊ, ਫਿਰ ਮੈਂ ਟਰੈਕਟਰ ਲੈ ਕੇ ਜਾਊਂਗਾ। ਤੇ ਚੱਲਦੇ ਆ ਹੁਣ ਫਿਲਹਾਲ। ਕਹਿੰਦੇ ਲਓ ਜੀ, ਉੱਧਰ ਤਾਂ ਫਿਲਹਾਲ ਚੱਲੀ ਜਾਂਦੀ ਆ ਮਸ਼ੀਨ, ਤੇ ਇਹਦੇ ਟੈਂਕ ਇੱਧਰ ਭਰਾਉਣ ਲੱਗੇ ਹੋਏ ਨੇਗੇ। ਚੱਲਦੇ ਆ ਫਿਰ ਆਪਾਂ ਵੀ ਜਾਨੂੰ। ਲਓ ਜੀ, ਟਰੈਕਟਰ ਉੱਥੇ ਖੜਾਤਾ ਤੇ ਫਿਲਹਾਲ ਮਸ਼ੀਨ ਉਹ ਚੱਲਦੀ ਆ। ਤੇ ਫਿਲਹਾਲ ਮੈਸੀ ਦੀ ਟਰਾਲੀ ਭਰਦੇ ਆ, ਇੱਥੋਂ ਮੈਸੀ ਦੀ ਭਰਾਂਗੇ, ਤੇ ਇਹ ਤੋਂ ਬਾਅਦ ਆਪਣੇ ਟੋਇਆਂ ਵਾਲੇ ਖੱਤੇ ਜਾਣਾ ਵਾ, ਟੋਇਆਂ ਵਾਲੇ ਭਰਾਂਗੇ ਫਾਰਮ ਟਰੈਕ ਮਗਰ ਪਾ ਕੇ। ਮੈਸੀ ਵਾਲੀ ਟਰਾਲੀ ਵੀ ਆ ਗਈ ਤੇ ਉਹਨੂੰ ਇੱਥੇ ਬੈਕ ਕਰਕੇ ਕੱਢ ਦਿੰਨੇ ਆ। ਚੱਲਦੇ ਆ ਫਿਰ ਦੂਜੀ ਟਰਾਲੀ ਪਾ ਕੇ ਲਈਏ।
ਕਹਿੰਦਾ ਲਓ ਜੀ, ਟਰਾਲੀ ਪਾ ਲਈ ਫਿਲਹਾਲ, ਚੱਲਦੇ ਆ।
ਬੁੱਗੇ ਬੁੱਗੇ ਵਿੱਚ ਨਾ ਦੋਈ।
ਹਾਂ ਬਈ, ਬੱਲੀਆਂ ਬੱਲੀਆਂ ਕਰਦੇ ਲੋਟ, ਅਸੀਂ ਚੱਲੀ ਜਾਂਦੀ ਆ ਤੇ ਚੱਕ ਕਹਿੰਦੇ ਲਓ ਜੀ, ਫਿਲਹਾਲ ਆਹ ਖੱਤੇ 'ਚ ਪਹਿਲਾ ਟੈਂਕ ਪੈ ਰਿਹਾ ਵਾ। ਤੇ ਲਓ ਜੀ, ਫਿਲਹਾਲ ਪੱਲੀਆਂ ਜਿਹੀਆਂ ਠੀਕ ਕਰਦੇ ਆ ਯਾਰ। ਪੱਲੀਆਂ ਥੱਲੇ ਬੈੱਡ ਤੋਂ ਥੱਲੇ ਥੋੜੀ ਥੋੜੀ ਸੀਗੀ, ਇੱਧਰ ਤਾਂ ਕਰਤੀ, ਉਧਰੋਂ ਕਰਦੇ ਆ ਫਿਲਹਾਲ। ਤੇ ਫਿਰ ਐਵੇਂ ਜੀ ਜੀ ਡੁੱਲਣ ਦਾ ਡਰ ਹੈਂ।
ਕੇਰਾਂ ਪੈ ਗਈਆਂ ਮਾਰ ਕੇ ਫਿਰ ਤਾਂ ਜਮਾ ਬਾਕੀ ਬਣ ਗਈ। ਉਹ ਕੇਰਾਂ ਜੀ ਕੀ ਟੈਕ ਕੇ ਤਾਂ
ਹਾਂ, ਕੇਰਾਂ ਪੈ ਗਈ ਫਿਰ ਨਹੀਂ ਹਿਲਦੀ। ਐ ਲਓ ਜੀ, ਪੱਲੀਆਂ ਕਰਤੀਆਂ ਲੋਟ, ਹੁਣ ਨਹੀਂ ਹਿਲਦੀ ਆ ਯਾਰ। ਪੱਲੀਆਂ ਹੈ ਹੀ ਥੱਲੇ ਇੰਨੀਆਂ ਇੰਨੀਆਂ ਕੁ ਸੀਗੀਆਂ ਯਾਰ, ਇੰਨੀਆਂ ਇੰਨੀਆਂ ਹੁਣ ਨਹੀਂ ਪਤਾ ਫਿਰ ਲੋਟ ਨਹੀਂ ਹੋਣਾ ਹੀ ਕੰਮ। ਤੇ ਅਰਜਨ ਵੀ ਆ ਗਿਆ ਫਿਲਹਾਲ। ਲਓ ਜੀ, ਫਿਲਹਾਲ ਇੱਧਰ ਖੱਤੀ ਹੀ ਰਹਿੰਦੀ ਸੀ ਇੱਕ ਵੱਢਣ ਵਾਲੀ, ਇਹ ਵੱਢ ਕੇ ਇਹ ਤੋਂ ਬਾਅਦ ਆਹ ਵੱਢਣੀ ਆ ਸਾਰੀ ਹੈ ਨਾ, ਖੜੀ ਆ ਜੇ। ਤੇ ਇਹ ਤੋਂ ਬਾਅਦ ਅਰਜਨ ਟਰਾਲੀ ਪਾਵਾਂਗੇ। ਇਹ ਤਾਂ ਫਿਲਹਾਲ ਫੁੱਲ ਹੋਣ ਵਾਲੀ ਆ ਟਰਾਲੀ, ਫੁੱਲ ਹੋਣ ਵਾਲੀ ਟਰਾਲੀ ਇਹ। ਅਰਜਨ ਚੱਕਦੇ, ਇਹ ਤੋਂ ਬਾਅਦ ਆਹ ਖੱਤੀ ਜੀ ਪੈ ਜਾਣੀ ਆ, ਇੱਕ ਟੈਂਕ ਹੋਣਾ ਮਸਾਂ ਤੇ ਪਵਾ ਕੇ। ਲਓ ਜੀ, ਆਹ ਟਰਾਲੀ ਹੋ ਗਈ ਫੁੱਲ। ਨਿਕਲ ਦੋ ਮਸ਼ੀਨ ਦਿਖਾਉਣੇ ਆ ਤੁਹਾਨੂੰ। ਬਾਕੀ ਮੈਂ ਮਗਰ ਪੈ ਜੂ ਅੰਕਲ, ਇੱਕ ਹੋਰ ਖਾਲੀ ਆ ਮਗਰ ਪਵਾ ਲੈਨੇ ਆ, ਉਹ ਸਾਈਡ ਤੇ ਨਾਲ ਲਾ ਕੇ ਪਵਾ ਲੈਨੇ ਆ। ਲਓ ਜੀ, ਉਹ ਅਰਜਨ ਚੱਲਿਆ ਹੁਣ, ਉਹ ਟੈਂਕ ਪਾਊ ਇੱਕ, ਉਦੋਂ ਬਾਅਦ ਇਹਨੂੰ ਨਾਲ ਲਾ ਕੇ ਇਹਨੂੰ ਭਰ ਲੈਂਦੇ ਆ ਫੁੱਲ, ਇਹਨੂੰ ਕੱਢਾਂਗੇ, ਦੇਖਦੇ ਆ ਫਿਰ ਇੱਕ ਹੋਰ ਟਰਾਲੀ ਪਾ ਕੇ ਲੱਗਣੀ ਪੈਣੀ ਮੈਨੂੰ ਲੱਗਦਾ। ਮਸ਼ੀਨ ਘੁੰਮ ਕੇ ਆਊਗੀ, ਇਹ 'ਚ ਟੈਂਕ ਪਾ ਜੂਗੀ। ਤੇ ਫਿਰ ਉਹ ਬੜਾ ਅਰਜਨ ਟੇਢੀ ਹੋ ਗਈ, ਦੇਖਦੇ ਕੀ ਬੱਕਰ ਪੈ ਗਿਆ। ਕੀ ਹੋ ਗਿਆ ਅੰਕਲ,
ਅੱਛਾ ਯਾਰ, ਇਹਦੇ ਤਾਂ
ਕੀ ਹੋ ਗਿਆ? ਟਾਇਰ ਪਾੜ ਗਿਆ,
ਇਹ ਬੁੱਧੀ ਪੈਂਚਰ ਪੈਂਚਰ ਹੋ ਗਿਆ ਕੀ ਭੈਣ ਦੀ
ਪੈਂਚਰ ਹੋ ਗਿਆ, ਪੈਂਚਰ ਹੋ ਗਈ। ਲਓ ਜੀ,
ਵੀ ਤੇ ਬਾਇ ਕਰਕੇ ਲਾਈਏ ਨਹੀਂ ਥੱਲੇ।
ਬਸ ਮੈਂ ਕਹਿੰਦਾ ਬਸ। ਲੋ ਜੀ, ਟਾਇਰ ਖੋਲਣ ਲੱਗੇ ਫਿਲਹਾਲ।
ਇੱਕ ਪਿਆ
ਆ ਜੱਕ ਪਿਆ ਉੱਪਰ ਆ ਪੌੜੀ ਥੱਲੇ ਲਾ ਕੇ ਨਾ ਮੜਾ।
ਆਹ ਨਟ ਜਾ ਅੰਦਰ ਨੂੰ ਧੱਕ ਲਾ ਅੰਕਲ, ਪੌੜੀ ਮਾੜੀ ਜੀ ਇੱਥੋਂ ਅੰਦਰ ਨੂੰ ਧੱਕ ਲਾ।
ਖੜਾ ਹਾਂ ਹਾਂ ਬਚਾ ਖੜਾ।
ਤੈਨੂੰ ਇਹਨੇ ਰੋਕ ਹੀ ਲਈ ਮਸ਼ੀਨ, ਮਹਾ ਇਹ ਤਾਂ ਬਹਿ ਗਈ।
ਲਓ ਜੀ, ਦੂਜਾ ਟਰੈਕਟਰ ਵੀ ਆ ਗਿਆ।
ਇੱਕ ਲੱਖ ਤੇ ਨਿਕਲ ਗਈ ਨਾ।
ਇੱਕ ਲੱਖ ਤੇ ਹੀ ਗਈ।
ਇਹ ਪਹਿਲਾਂ ਹੀ ਘੱਟ ਸੀ ਮਲਕੀਤ, ਉੱਥੇ ਬੁੱਧੂ ਵੀਰੇ ਨੇ ਕਿਹਾ ਮੀਤੇ ਨੂੰ ਵੀ ਹਵਾ ਘੱਟ ਲੱਗਦੀ ਆ ਮੀਤੇ ਟਾਇਰ 'ਚ।
ਹਾਂ,
ਉਹ ਕਹਿੰਦਾ ਉਹੀ ਘੱਟ ਆਇਆ, ਚੱਲ ਸਵੇਰ ਦੀ ਘੱਟ ਆ।
ਸਵੇਰ ਦੀ ਨਹੀਂ ਵੀਰੇ ਹੈ ਇਹ, ਐਵੇਂ ਦੇ ਹੈ ਤਾਂ ਹਵਾ ਤਾਂ ਪੂਰੀ ਦੇ ਚੈੱਕ ਕਰਾਈ ਸੀ ਤੇ ਪਲਾਈ ਜੇ ਦੇਈ ਜਾਂਦੇ ਨੇ ਟਾਇਰ ਇਹ।
ਹਾਂ।
ਅਠਾਈ ਅਠਾਈ ਪਾਉਂਡ ਦੀ ਹਵਾ ਨਾ ਇਹ ਚ ਘੱਟ ਹੁੰਦੀ ਹੈ ਨਾ।
ਹੁਣ ਫਿਰ ਸਟਿੱਪਣੀ ਹੈ ਕਿ ਪੈਂਚਰ ਲੱਗੂ?
ਨਾ, ਪਿੰਦੇ ਕੋਲ ਗਿਆ, ਪਿੰਦੇ ਕੋਲ ਪਈ ਆ।
ਗਿਆ ਅੰਕਲ ਲੈਣ ਸਟਿੱਪਣੀ।
ਪਈ ਆ। ਕੋਈ ਰਾਤ ਦੇ ਮੈਂ ਟਰਾਲੀ ਧਰ ਲਿਆਉਣਾ।
ਅੰਕਲ ਤਾਂ ਅੰਕਲ ਤਾਂ ਕਹਿੰਦਾ ਪੁੱਟੋ ਲੈ ਕੇ ਆਉਣਾ।
ਉੱਤੇ ਪਈ ਹੋਣੀ ਆ ਕਿਸੇ ਕੋਲ।
ਉਹਦੇ ਬਿੱਟੂ ਕੋਲੇ ਹੋਊ ਫਿਰ।
ਸਕੰਜੇ ਤੇ ਧਰ ਲੈ।
ਹਾਂ ਲਓ ਜੀ, ਮਸ਼ੀਨ ਦੀ ਸਟਿੱਪਣੀ ਆ ਗਈ, ਉਹ ਟਾਇਰ ਖੁੱਲ ਗਿਆ ਬਸ, ਤੇ ਇਹਦੇ ਨਾਲ ਹੁਣ ਹੋ ਜਾਊਗਾ ਲੋਟ।
ਜੇ ਗੁੜ ਕੇ ਹੁਣ ਲੈ ਕੇ ਆਏ।
ਲਓ ਜੀ, ਸਟਿੱਪਣੀ ਕੱਸਤੀ ਬਸ।
ਪੂਰੀ ਕੋਲ ਲੈ ਲਈ। ਹਾਂ, ਹੁਣੇ ਲਵਾ ਲਿਆ।
ਲਓ ਜੀ, ਸਟਿੱਪਣੀ ਹੋ ਗਈ ਫਿੱਟ, ਤੇ ਆਪਾਂ ਪੜਦੇ ਹਾਂ ਹੁਣ। ਦੂਜੀ ਆ ਰੱਖਤਾ, ਇਹ ਲੈ ਜਾਣਗੇ, ਪੈਂਚਰ ਲਵਾ ਲਿਆਉਣਗੇ। ਕਹਿੰਦੇ ਲਓ ਜੀ, ਚੱਲ ਵੀ ਮਸ਼ੀਨ ਫਿਲਹਾਲ ਹੁਣ ਸਹੀ ਚੱਲਦੀ ਆ, ਤੇ ਬਾਕੀ ਹੁਣ ਇਹਦੇ ਬੰਗੇ ਬੁੰਗੇ ਠੀਕ ਕਰਦੇ ਆ, ਦੇ ਥੋੜੀ ਜਿਹੀ ਪਵਾ ਲਾਂਗੇ ਜੀ ਵੀ।
ਹਾਂ ਲੈ।
ਕਹਿੰਦੇ ਲਓ ਜੀ, ਇਧਰੋਂ ਪਹਿਲਾ ਟੈਂਕ ਪੈ ਗਿਆ ਖੱਤੇ ਚੋਂ, ਤੇ ਕੀ ਆ ਬਾਕੀ ਪੱਲੀਆਂ ਲੋਟ ਨੇ ਇਹਦੀਆਂ ਤਾਂ। ਉਹ ਵਾਲੀਆਂ ਟਰਾਲੀਆਂ ਦੀਆਂ ਪੱਲੀਆਂ ਜਮਾਂ ਵਧੀਆ ਨਹੀਂ ਸੀ ਯਾਰ, ਇਹਦੀ ਇਹਦੀ ਹੋ ਗਈ, ਉਹਦੀ ਹੋ ਗਈ, ਵਧੀਆ ਸੀ ਪੂਰੀ ਐਨ। ਇਹ ਲਾ ਕੇ ਆਪਾਂ ਸਵੇਰੇ ਆਉਣੀਆਂ ਨੇ ਮੰਡੀ 'ਚ, ਸਵੇਰੇ ਹੋਰ ਵੀ ਵੱਢਾਂਗੇ ਫਿਰ ਨਾ। ਵੱਢ ਧਾਰ ਦੇਣੀ ਸੀਗੀ ਇੱਕ ਹੁਣ ਟਰਾਲੀ ਦੇ ਟਾਇਰ ਟਾਇਰ ਪੈਂਚਰ ਹੋ ਗਿਆ ਸੀਗਾ, ਤੇ ਉਹ ਟਰਾਲੀ ਵੀ ਨਹੀਂ ਹੈਗੀ ਕੋਈ ਫਿਰ। ਕਹਿੰਦੇ ਲਓ ਜੀ ਫਿਲਹਾਲ ਤੇ ਆਹ ਟਰਾਲੀ ਟਰੈਕਟਰ ਲੈ ਕੇ ਆਏ ਸੀਗੇ। ਵਲੌਗ ਯਾਰ ਅੱਜ ਬਣੇ ਨਹੀਂ, ਥੋੜੀ ਕਾਹਲੀ ਸੀਗੀ ਤਾਂ ਕਰਕੇ। ਬਾਕੀ ਹੁਣ ਟਰੈਕਟਰ ਲਿਆਉਣਾ ਦੂਜੇ ਕੱਢ ਕੇ ਚੱਕ ਜੀ। ਆਹ ਖੜਾ ਮੈਸੀ, ਆਹ ਖੜਾ ਅਰਜਨ। ਹੁਣ ਆਪਾਂ ਲਿਆਉਣਾ ਫਾਰਮ, ਚੱਲੀਏ ਉਧਰ ਖੜਾ ਉਹ।
ਇਹਦਾ ਇਹ ਥੋੜਾ ਜਿਹਾ ਨਾ ਹਨੀ ਟਾਇਟ ਆ ਗਿਆ।
ਲਓ ਜੀ, ਚੱਕਦੇ ਹਾਂ ਟਰੈਕਟਰ ਨੂੰ, ਫਿਲਹਾਲ ਚੱਲਦੇ ਹਾਂ। ਲਓ ਜੀ, ਫਾਰਮ ਟਰੈਕ ਆ ਖੜਾ, ਸਵਰਾਜ ਉਹ ਖੜਾ, ਮੈਸੀ ਆ ਸੀ, ਅਰਜਨ। ਇੱਕ ਦੋ ਤਿੰਨ, ਤਿੰਨ ਟਰਾਲੀਆਂ ਇੱਥੋਂ ਭਰੀਆਂ ਨੇਗੀਆਂ, ਇੱਕ ਟੈਂਕ ਉਹ 'ਚ ਆ ਤੇ ਦੋ ਉਥੇ ਭਰੀਆਂ ਖੜੀਆਂ ਨੇਗੀਆਂ ਫਿਲਹਾਲ ਜੀ। ਹੁਣ ਫਿਲਹਾਲ ਘਰ ਨੂੰ ਚੱਲਦੇ ਹਾਂ ਜੀ। ਟਰਾਲੀਆਂ ਉਰੇ ਲਾਤੀਆਂ ਫਿਲਹਾਲ, ਤੇ ਕੱਢਦਾ ਕੱਢਦਾ ਸਵਰਾਜ ਉਹ ਖੜਾ ਵਾ, ਉਹਦੀ ਟਰਾਲੀ ਉਹ ਖੜੀ ਆ, ਤੇ ਬਾਸਮਤੀ ਵਾਲੀ ਆਪਾਂ ਇੱਧਰ ਲਾਤੀ ਸੀਗੀ, ਆਹ ਦੇ ਖੜੀ।
ਰਾਜ ਦੀ ਕੱਢ ਲਾ, ਰਾਜ ਦੀ ਚਾਬੀ ਕੱਢ ਲਾ।
ਹਨੇਰਾ ਜਿਹਾ ਇੱਧਰ ਇੱਥੇ ਖੜੀ ਆ। ਬੈਟਰੀ ਡਾਊਨ ਕਰਕੇ ਨਾ ਫਲੈਸ਼ ਲਾਈਟ ਚੱਲ ਨਹੀਂ ਰਹੀ ਯਾਰ, ਦੱਸਿਆ ਹੀ ਤੁਹਾਨੂੰ ਮੈਂ।